ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਿਖੇ ਸੁਭਾਏ ਮਾਨ ਸਨ। ਗੁਰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਜੀ, ਸੁੱਖ ਕਿੱਥੋਂ ਪ੍ਰਾਪਤ ਹੁੰਦਾ ਹੈ, ਕਿਵੇਂ ਸੁੱਖ ਦੀ ਪ੍ਰਾਪਤੀ ਹੋਵੇ ਅਤੇ ਨਾਮ ਦੀ ਦਾਤ ਕਿਵੇਂ ਤੇ ਕਿਹਨੂੰ ਮਿਲਦੀ ਹੈ? ਤਾਂ ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਗੁਰ ਸਿੱਖਾਂ ਦੇ ਪ੍ਰਸ਼ਨ ਸੁਣ ਕੇ ਉਦੋਂ ਉਹਨਾਂ ਨੂੰ, ਹੁਣ ਸਾਨੂੰ ਸਾਰਿਆਂ ਨੂੰ ਕਲਿਆਣ ਹਿੱਤ ਉਪਦੇਸ਼ ਬਖਸ਼ਦੇ ਹਨ।
ਗੁਰ ਸੇਵਾ ਤੇ ਸੁਖ ਪਾਈਐ।
ਗੁਰ ਸੇਵਾ ਤੇ ਸੁਖ ਪਾਈਐ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਹੇ ਗੁਰਸਿੱਖੋ, ਗੁਰੂ ਦੀ ਸੇਵਾ ਕਰਕੇ ਹੀ ਸੁੱਖ ਪਾਈਦਾ ਹੈ। ਸੁੱਖ ਸਤਿਗੁਰੂ ਦੀ ਸੇਵਾ ਦੇ ਵਿੱਚ ਹੈ। ਜਿਹੜਾ ਗੁਰਾਂ ਦੀ ਸੇਵਾ ਕਰਦਾ, ਉਹੀ ਸੁਖੀ ਆ, ਉਹਨੂੰ ਹੀ ਸੁੱਖ ਮਿਲਦਾ ਏ।
ਹੋਰ ਥੈ ਸੁਖ ਨਾ ਭਾਲ।
ਗੁਰੂ ਦੀ ਸੇਵਾ ਛੱਡ ਕੇ ਹੋਰ ਕਿਸੇ ਵੀ ਥਾਂ ਤੋਂ ਸੁੱਖ ਨਾ ਭਾਲਣਾ ਕਰੋ, ਸੁੱਖ ਨਾ ਲੱਭੋ, ਸੁੱਖ ਸੇਵਾ ਵਿੱਚ ਹੈ।